ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਲੈ ਕੇ ਤੁਹਾਡੇ ਅੱਗੇ ਫੇਰ ਆਏ ਹਾਂ। ਜੇ ਸਾਡਾ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਕਰ ਲਓ ਲਾਈਕ ਜੀ। ਸੋ ਵੀਰੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਵੀਡੀਓਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਵੀਰੋ, ਬੰਦੇ ਦਾ ਹੌਸਲਾ ਬਣ ਜਾਂਦਾ, ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਅੱਗੇ ਲੈ ਕੇ ਆਇਆ ਕਰਾਂਗੇ। ਸੋ ਵੀਰੋ, ਐਦਾਂ ਜ਼ਰੂਰ ਕਰਿਆ ਕਰੋ, ਸਾਡੀਆਂ ਵੀਡੀਓਸ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਸਾਡਾ ਕੰਮ ਆ ਵੀਡੀਓਸ ਪਾਉਣਾ, ਵਧੀਆ ਵਧੀਆ ਚੀਜ਼ਾਂ ਦਿਖਾਉਣੀਆਂ, ਤੁਹਾਡਾ ਕੰਮ ਆ ਸ਼ੇਅਰ ਕਰਨਾ ਅੱਗੇ। ਸੋ ਦੋਸਤੋ, ਆਓ ਤੁਹਾਨੂੰ ਦਿਖਾਉਣੇ ਆ ਪੁਰਾਣੀਆਂ ਸੱਭਿਆਤ ਚੀਜ਼ਾਂ ਨੇ। ਅਸੀਂ ਅੱਜ ਆਏ ਹੋਏ ਸੀ ਡੇਰੇ 'ਚ, ਖੂਹਾਂ ਵਾਲਾ ਡੇਰਾ। ਸੋ ਤੁਹਾਨੂੰ ਦਿਖਾਉਣੇ ਆ ਜੀ, ਸਾਡੇ ਚੈਨਲ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਚਲੋ ਜੀ, ਦੇਖੋ ਜੀ, ਇਹ ਹੈ ਜੀ ਡੇਰਾ, ਦੇਖ ਸਕਦੇ ਹੋ ਦੋਸਤੋ ਡੇਰਾ। ਸੋ ਤੁਹਾਨੂੰ ਦਿਖਾਉਣੇ ਆ ਪੁਰਾਣੀ ਸੱਭਿਅਤਾ। ਦੇਖੋ ਜੀ, ਇਹ ਆ ਖੂਹ, ਬਹੁਤ ਸਾਲ ਪੁਰਾਣਾ ਖੂਹ ਆ ਦੋਸਤੋ, ਜਿੱਥੋਂ ਪਹਿਲਾਂ ਕਿ ਪਾਣੀ ਭਰਦੇ ਹੁੰਦੇ ਸੀਗੇ। ਸੋ ਹੁਣ ਟੂਟੀਆਂ, ਸਪਲਾਈ ਵਾਟਰ ਬਾਕਸਾਂ ਦਾ ਚੱਲ ਪਿਆ। ਸੋ ਵੀਰੋ, ਇਹ ਪੁਰਾਣੀ ਸੱਭਿਅਤਾ ਸਾਡੀ ਸਾਂਭ ਕੇ ਰੱਖੀ ਹੋਈ ਆ। ਫੱਤਾ ਮਾਲੋਕਾ ਡੇਰਾ ਖੂਹਾਂ ਵਾਲਾ ਵਿਖੇ ਇਹ ਡੇਰਾ ਮੌਜੂਦ ਆ, ਅੱਜ ਵੀ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਆ ਕੇ। ਸੋ ਇਹ ਹੈਗਾ ਜੀ ਛੋਟਾ ਜਿਹਾ ਵਿਊ ਇੱਕ ਤੁਹਾਨੂੰ ਦਿਖਾਉਣੇ ਆ ਜੀ, ਦੇਖ ਸਕਦੇ ਹੋ ਦੋਸਤੋ। ਇਹ ਆ ਡੇਰੇ ਦਾ ਬਾਹਰੀ ਦ੍ਰਿਸ਼। ਸੋ ਦੋਸਤੋ, ਮੌਸਮ ਵੀ ਬਹੁਤ ਵਧੀਆ ਸੀ, ਸੋਚਿਆ ਵੀਡੀਓ ਬਣਾ ਲੈਂਦੇ ਆ। ਸੋ ਦੇਖੋ ਜੀ, ਇੱਥੇ ਬਹੁਤ ਸਾਰੇ ਪੰਛੀ ਦਰਖਤਾਂ ਤੇ ਆਉਂਦੇ ਆ ਜੀ। ਸੋ ਦੇਖੋ, ਦੇਖ ਸਕਦੇ ਹੋ ਜੀ, ਦੇਖੋ ਜੀ, ਦੇਖ ਵੀ ਸਕਦੇ ਹੋ ਦੋਸਤੋ, ਇੱਥੇ ਬਹੁਤ ਜ਼ਿਆਦਾ ਰੌਣਕ ਰਹਿੰਦੀ ਹੈ ਪੰਛੀਆਂ ਦੀ। ਦੇਖੋ ਜੀ, ਹੋਰ ਦਿਖਾ ਦਿੰਦੇ ਹਾਂ, ਦੇਖੋ। ਦੇਖੋ ਦੋਸਤੋ, ਇਹ ਹੈ ਸਾਡੇ ਮਾਤਾ ਰਾਣੀਆਂ ਦੇ, ਜਿੱਥੇ ਕਲਰਾਂ ਵਾਲੀ ਮਾਤਾ ਕਹਿ ਦਿੰਦੇ ਆਪਾਂ, ਉਹ ਆ ਜੀ। ਦੇਖ ਸਕਦੇ ਹੋ ਦੋਸਤੋ ਵਿਚਲਾ ਦ੍ਰਿਸ਼, ਨਾਲ ਹੀ ਡੇਰਾ ਗਾ। ਦੇਖੋ, ਠੰਡੀ ਠੰਡੀ ਹਵਾ ਚੱਲ ਰਹੀ ਹੈ ਦੋਸਤੋ, ਬਹੁਤ ਵਧੀਆ। ਨਾਲ ਹੀ ਗੁਰੂ ਘਰ ਹੈ ਇਹਦੇ। ਸੋ ਅੱਜ ਬਰਛੀ ਸੀਗੀ, ਸੋ ਸਮਾਗਮ ਚੱਲੇ ਹੋਏ ਨੇ ਗੁਰੂ ਘਰ ਫੱਤਾ ਮਾਲੋਕਾ ਵਿਖੇ। ਸੋ ਵੀਰੋ, ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਿਓ। Thank you, ਧੰਨਵਾਦ। ਸਾਡੇ ਐਂਡ ਤੱਕ ਚੈਨਲ ਅੱਜ ਜ਼ਰੂਰ ਬਣੇ ਰਿਹਾ ਕਰੋ।